ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੱਡੀ ਅਪਡੇਟ, ਪੰਜਾਬ ਸਰਕਾਰ ਦਾ ਵੱਡਾ ਫੈਸਲਾ, ਛੇ ਸੌ ਯੂਨਿਟ ਫ੍ਰੀ ਬਿਜਲੀ ਸੰਬੰਧੀ ਵੱਡੀ ਖਬਰ, ਨਵੇਂ ਨਿਯਮ ਲਾਗੂ, ਫ੍ਰੀ ਬਿਜਲੀ ਕੀਤੀ ਬੰਦ, ਜਲਦੀ ਕਰੋ ਇਹ ਕੰਮ, ਪੈ ਸਕਦਾ ਭਾਰੀ ਜੁਰਮਾਨਾ। ਕੀ ਹੈ ਪੂਰੀ ਅਪਡੇਟ, ਆਓ ਜਾਣਦੇ ਹਾਂ ਅੱਜ ਦੀ ਇਸ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਚੈਨਲ ਤੇ ਅਗਰ ਨਵੇਂ ਹੋ ਤਾਂ ਚੈਨਲ Punjab Job Alert ਅਤੇ ਤਾਜ਼ੀ ਨੌਕਰੀ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਲੇਟੈਸਟ ਅਪਡੇਟਸ ਤੁਹਾਨੂੰ ਸਭ ਤੋਂ ਪਹਿਲਾਂ ਇਹਨਾਂ ਚੈਨਲਾਂ ਦੇ ਉੱਪਰ ਦੇਖਣ ਨੂੰ ਮਿਲ ਸਕਣਗੀਆਂ। ਤਾਂ ਦੋਸਤੋ, ਪੰਜਾਬ ਸਰਕਾਰ ਦੁਆਰਾ ਇੱਕ ਵਾਅਦਾ ਕੀਤਾ ਗਿਆ ਸੀ, ਇੱਕ ਗਰੰਟੀ ਦਿੱਤੀ ਗਈ ਸੀ ਛੇ ਸੌ ਯੂਨਿਟ ਦੀ, ਔਰ ਇਹ ਪੰਜਾਬ ਦੇ ਵਿੱਚ ਲਗਭਗ ਪਿਛਲੇ ਇੱਕ ਸਾਲ ਤੋਂ ਗਰੰਟੀ ਦਿੱਤੀ ਜਾ ਰਹੀ ਹੈ, ਜਿਸ ਦੇ ਨਾਲ ਬਹੁਤ ਸਾਰੇ ਲੋਕਾਂ ਨੂੰ ਜ਼ੀਰੋ ਬਿੱਲ ਆ ਰਿਹਾ ਹੈਗਾ। ਅਤੇ ਦੂਸਰੇ ਪਾਸੇ ਬਹੁਤ ਸਾਰੇ ਲੋਕ ਹਾਲੇ ਵੀ ਸਰਕਾਰ ਦੀ ਇਹਨਾਂ ਸਕੀਮਾਂ ਦੇ ਹੁੰਦਿਆਂ ਵੀ ਗਲਤ ਤਰੀਕੇ ਨਾਲ ਬਿਜਲੀ ਦੀ ਯੂਜ਼ ਕਰ ਰਿਹਾ, ਯਾਨੀ ਕਿ ਕੁੰਡੀ ਕਨੈਕਸ਼ਨ ਚਲਾ ਰਿਹਾ ਅਤੇ ਉਸ ਦੇ ਉੱਪਰ ਗਰਮੀ ਕਰਕੇ ਏ ਸੀ ਅਤੇ ਹੋਰ ਇਲੈਕਟ੍ਰੋਨਿਕ ਡਿਵਾਈਸ ਚਲਾਈਆਂ ਜਾ ਰਹੀਆਂ, ਜਿਸ ਕਰਕੇ ਪੰਜਾਬ ਸਰਕਾਰ ਨੇ ਕੁਝ ਨਵੇਂ ਨਿਯਮ ਲਾਗੂ ਕੀਤੇ ਆ। ਔਰ ਇਸ ਨਿਯਮ ਦੇ ਲਈ ਆਪਾਂ ਤੁਹਾਨੂੰ ਅਫੀਸ਼ੀਅਲ ਵੈਬਸਾਈਟ 'ਤੇ ਲੈ ਕੇ ਚੱਲਦੇ ਹਾਂ। ਤਾਂ ਦੋਸਤੋ, ਪੰਜਾਬ ਸਰਕਾਰ ਵੱਲੋਂ ਕੁਝ ਨਵੇਂ ਨਿਯਮ ਲਾਗੂ ਕੀਤੇ ਗਏ ਆ। ਅਗਰ ਤੁਹਾਡੇ ਘਰ ਦੇ ਵਿੱਚ ਏ ਸੀ, ਫਰਿੱਜ, ਕੂਲਰ ਚੱਲ ਰਿਹਾ ਤਾਂ ਤੁਹਾਡੇ ਘਰ ਦਾ ਲੋਡ ਜੋ ਤੁਹਾਡੇ ਮੀਟਰ ਦੇ ਉੱਪਰ ਸ਼ੋਅ ਕਰ ਰਿਹਾ ਹੈਗਾ ਉਹ ਘੱਟ ਹੈ, ਬਟ ਤੁਹਾਡੇ ਘਰ ਦਾ ਰੀਅਲ ਲੋਡ ਜ਼ਿਆਦਾ ਆ, ਤਾਂ ਤੁਹਾਨੂੰ ਆਪਣੇ ਘਰ ਦਾ ਬਿਜਲੀ ਮੀਟਰ ਦਾ ਲੋਡ ਵਧਾਉਣਾ ਪਏਗਾ, ਜਿਸ ਨਾਲ ਤੁਹਾਨੂੰ ਕੋਈ ਵੀ ਜੁਰਮਾਨਾ ਨਹੀਂ ਹੋਵੇਗਾ। ਅਗਰ ਤੁਹਾਡੇ ਘਰ ਦਾ ਲੋਡ ਜ਼ਿਆਦਾ ਚੱਲ ਰਿਹਾ ਲੇਕਿਨ ਤੁਹਾਡਾ ਮੀਟਰ ਘੱਟ ਲੋਡ ਹੈ ਤਾਂ ਤੁਹਾਨੂੰ ਜੁਰਮਾਨਾ ਪੈ ਸਕਦਾ ਗਾ। ਇਸ ਕਰਕੇ ਪੰਜਾਬ ਸਰਕਾਰ ਨੇ ਲੋਡ ਵਧਾਉਣ ਦੇ ਲਈ ਨਵਾਂ ਰੂਲ ਲਾਗੂ ਕੀਤਾ ਹੈ, ਜਿਸ ਦੇ ਵਿੱਚ ਪਹਿਲਾਂ ਆਪਾਂ ਨੂੰ ਇੱਕ ਕਿਲੋਵਾਟ ਤੋਂ ਦੋ ਕਿਲੋਵਾਟ ਲੋਡ ਕਰਨ ਦੇ ਲਈ ਲਗਭਗ ਪੰਜ ਸੌ ਤੋਂ ਅੱਠ ਸੌ ਰੁਪਏ ਦਾ ਖਰਚਾ ਆਉਂਦਾ ਸੀ, ਲੇਕਿਨ ਹੁਣ ਪੰਜਾਬ ਸਰਕਾਰ ਨੇ ਇਸ ਨੂੰ ਅੱਧਾ ਕਰ ਦਿੱਤਾ ਆ, ਜੋ ਕਿ ਹੁਣ ਆਪਾਂ ਨੂੰ ਤਿੰਨ ਸੌ ਰੁਪਏ ਦੇ ਵਿੱਚ ਆਪਣੇ ਘਰ ਦਾ ਲੋਡ ਇੱਕ ਕਿਲੋਵਾਟ ਤੋਂ ਦੋ ਕਿਲੋਵਾਟ ਆਪਾਂ ਕਰ ਸਕਦੇ ਹਾਂ। ਔਰ ਇਸ ਸਕੀਮ ਦੀ, ਇਸ ਰੂਲ ਦੀ ਆਖਰੀ ਮਿਤੀ ਤੇਈ ਛੇ ਦੋ ਹਜ਼ਾਰ ਚੌਵੀ ਹੈ, ਜਿਸ ਤੋਂ ਪਹਿਲਾਂ ਪਹਿਲਾਂ ਤੁਹਾਨੂੰ ਆਪਣੇ ਘਰ ਦੇ ਬਿਜਲੀ ਮੀਟਰ ਦਾ ਲੋਡ ਵਧਾਉਣਾ ਪਵੇਗਾ। ਅਗਰ ਤੁਸੀਂ ਇਸ ਤਰੀਕ ਤੋਂ ਪਹਿਲਾਂ ਨਹੀਂ ਕਰਦੇਗੇ ਤਾਂ ਬਾਅਦ ਦੇ ਵਿੱਚ ਅਗਰ ਡਿਪਾਰਟਮੈਂਟ ਵੱਲੋਂ ਤੁਹਾਡੇ ਘਰ ਦੀ ਚੈਕਿੰਗ ਕੀਤੀ ਗਈ, ਤੁਹਾਡੇ ਮੀਟਰ ਦੀ ਲੋਡ ਚੈੱਕ ਕੀਤਾ ਗਿਆ, ਤਾਂ ਉਸ ਦਾ ਤੁਹਾਨੂੰ ਭਾਰੀ ਭਰਕਮ ਜੁਰਮਾਨਾ ਦੇਣਾ ਪੈ ਸਕਦਾ ਗਾ। ਤਾਂ ਇਸ ਕਰਕੇ ਜੋ ਪੰਜਾਬ ਸਰਕਾਰ ਵੱਲੋਂ ਇਹ ਨਵੇਂ ਰੂਲ ਲਾਗੂ ਕੀਤੇ ਗਏ ਆ। ਇਸ ਤੋਂ ਇਲਾਵਾ ਬਹੁਤ ਸਾਰੇ ਲੋਕ ਅਜਿਹੇ ਵੀ ਆ ਜਿਨ੍ਹਾਂ ਨੇ ਆਪਣੀ ਦੁਕਾਨਾਂ ਦੇ ਉੱਪਰ ਘਰ ਵਾਲੇ ਮੀਟਰ ਲਗਾਏ ਹੋਏ ਆ, ਤਾਂ ਉਹਨਾਂ ਨੂੰ ਵੀ ਸਰਕਾਰ ਨੇ ਅਪੀਲ ਕੀਤੀ ਹੈ ਕਿ ਘਰ ਵਾਲਾ ਮੀਟਰ ਸਿਰਫ ਘਰ ਦੇ ਵਿੱਚ ਲੱਗੇਗਾ ਔਰ ਜੋ ਸ਼ਾਪ ਤੇ ਯਾਨੀ ਕਿ ਦੁਕਾਨਾਂ ਉੱਪਰ ਮੀਟਰ ਲੱਗੇ ਹੋਏ ਆ, ਉਹਨਾਂ ਦਾ ਛੇ ਸੌ ਯੂਨਿਟ ਮਾਫ ਨਹੀਂ ਮਿਲੇਗੀ, ਤਾਂ ਉਹਨਾਂ ਨੂੰ ਉੱਥੇ ਦੁਕਾਨ ਵਾਲਾ ਮੀਟਰ ਹੀ ਲਗਾਉਣਾ ਪਵੇਗਾ। ਇਸ ਤੋਂ ਇਲਾਵਾ ਉਹਨਾਂ ਲੋਕਾਂ ਦੇ ਲਈ ਵੀ ਸਰਕਾਰ ਨੇ ਇੱਕ ਅਪੀਲ ਕੀਤੀ ਹੈ ਜਿਨ੍ਹਾਂ ਦੇ ਘਰ ਦੇ ਵਿੱਚ ਕਿਸੇ ਬਜ਼ੁਰਗ ਮੈਂਬਰ ਦੇ ਨਾਮ ਤੇ ਮੀਟਰ ਚੱਲਦਾ ਆ ਅਤੇ ਹੁਣ ਉਸ ਮੈਂਬਰ ਦੀ ਡੈਥ ਹੋ ਚੁੱਕੀ ਹੈ, ਤਾਂ ਤੁਸੀਂ ਹਾਲੇ ਵੀ ਉਸ ਦੇ ਨਾਮ ਤੇ ਮੀਟਰ ਚਲਾ ਰਹੇ ਹੋ, ਤਾਂ ਤੁਹਾਨੂੰ ਜਲਦ ਤੋਂ ਜਲਦ ਆਪਣੇ ਨਾਮ ਤੇ ਮੀਟਰ ਟ੍ਰਾਂਸਫਰ ਕਰਵਾਉਣਾ ਹੋਵੇਗਾ, ਨਹੀਂ ਤਾਂ ਤੁਹਾਨੂੰ ਵੀ ਇਸ ਚੀਜ਼ ਦਾ ਜੁਰਮਾਨਾ ਦੇਣਾ ਪੈ ਸਕਦਾ ਆ। ਤਾਂ ਇਹ ਸੀ ਪੰਜਾਬ ਸਰਕਾਰ ਦੀਆਂ ਨਵੇਂ ਨਿਯਮਾਂ ਦੀ ਅਪਡੇਟ। ਇਸ ਤੋਂ ਇਲਾਵਾ ਹੋਰ ਨਵੀਆਂ ਤਾਜ਼ੀਆਂ ਅਪਡੇਟ ਦੇਖਣ ਦੇ ਲਈ ਆਪਣਾ ਚੈਨਲ Punjab Job Alert ਅਤੇ ਤਾਜ਼ੀ ਨੌਕਰੀ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।